ਜਿਹੜੀ ਗੱਲ ਅਸੀਂ ਹਮੇਸ਼ਾ ਕਹਿੰਦੇ ਰਹੇ ਹਾਂ ਕਿ ਜਿਹੜੀਆਂ ਇਹ ਨੈਸ਼ਨਲ ਪਾਰਟੀਆਂ, ਇਹਨਾਂ ਦਾ ਡੀਐਨਏ ਜਿਹੜਾ ਉਹ Punjab ਵਿਰੋਧੀ ਹੈ। ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠਿਆਂ ਚੋਣ ਲੜ ਰਹੇ Chandigarh 'ਚ, ਸਭ ਨੂੰ ਪਤਾ ਹੈ, India Alliance ਤੇ। ਉਹਨਾਂ ਨੇ ਆਪਦਾ Chandigarh ਦਾ ਮੈਨੀਫੈਸਟੋ ਜਾਰੀ ਕੀਤਾ। ਆ ਮੇਰੇ ਹੱਥ 'ਚ ਹੈ, ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਉਹਨਾਂ ਨੇ ਜਾਰੀ ਕੀਤਾ। ਇਸ ਮੈਨੀਫੈਸਟੋ ਦੇ ਵਿੱਚ ਸਭ ਤੋਂ ਇੰਪੋਰਟੈਂਟ ਤੇ ਉੱਪਰ ਮੁੱਦਾ ਜਿਹੜਾ ਇਹਨਾਂ ਨੇ ਰੱਖਿਆ, ਉਹ ਇਹ ਰੱਖਿਆ ਕਿ Chandigarh ਨੂੰ ਹੁਣ ਇੱਕ ਸੂਬਾ ਬਣਾ ਦੇਣਾ ਚਾਹੀਦਾ ਹੈ। ਹੁਣ ਇਸ ਕਮਿਟਮੈਂਟ ਦੇ ਸਿੱਟੇ ਕੀ ਆ, ਇਹਦੇ ਇਹਦੇ ਮਾਇਨੇ ਕੀ ਨਿਕਲਦੇ ਕਿ Punjab ਦਾ ਜਿਹੜਾ ਕੈਪੀਟਲ ਹੈ Chandigarh, ਉਹ ਸਾਡਾ ਕੈਪੀਟਲ ਹੈ। ਉਹ ਉਹ ਕੈਪੀਟਲ ਸਾਡੇ ਤੋਂ ਖੋਹ ਕੇ ਇਹ ਕਹਿੰਦੇ ਕਿ ਜੀ ਉਹਨੂੰ ਵੱਖਰੀ ਸਟੇਟ ਬਣਾ ਦਿਓ। ਫਿਰ ਭਗਵੰਤ ਮਾਨ ਕਹਿੰਦਾ ਕਿ ਹਰਿਆਣੇ ਦੀ ਵਿਧਾਨ ਸਭਾ ਵਾਸਤੇ ਜ਼ਮੀਨ ਦੇ ਦਿਓ Punjab ਇਹਦੇ ਵਿੱਚ, Chandigarh ਦੇ ਵਿੱਚ ਹਰਿਆਣੇ ਦਾ ਕਲੇਮ ਸਟਰੋਂਗ ਕਰ ਰਹੇ ਹੈ। Punjab ਯੂਨੀਵਰਸਿਟੀ ਦੇ ਵਿੱਚ ਭਗਵੰਤ ਮਾਨ ਕਹਿੰਦਾ ਹਰਿਆਣੇ ਦੇ ਕਾਲਜ ਅਫੀਲੀਏਟ ਕਰ ਦਿਓ। ਇਹ ਸਾਰੀਆਂ ਚੀਜ਼ਾਂ ਸਮੇਂ ਨਾਲ ਕਰਦੇ ਕਰਦੇ ਪਾਰਟੀਆਂ Punjab ਦਾ ਕਲੇਮ ਵੀਕਨ ਕਰ ਰਹੀਆਂ ਸੀ।
ਤਾਂ ਸਾਡੇ ਨਾਲ parmbans ਸਿੰਘ Bunty Romana, ਸ਼੍ਰੋਮਣੀ Akali Dal ਦੇ ਜਨਰਲ ਸਕੱਤਰ ਨੇ। ਅਚਾਨਕ ਅੱਜ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਜਾਣਦੇ ਹਾਂ Bunty Romana ਤੋਂ। ਰੋਮਾਣਾ ਸਾਹਿਬ, ਕੀ ਲੋੜ ਪੈ ਗਈ ਅਚਾਨਕ ਅੱਜ ਤੁਹਾਨੂੰ ਇੱਕ ਪ੍ਰੈਸ ਵਾਰਤਾ ਕਰਨ ਦੀ?
ਉਹ ਇੱਕ ਬੜਾ ਇੰਪੋਰਟੈਂਟ ਡਿਵੈਲਪਮੈਂਟ ਸੀ। ਜਿਹੜੀ ਗੱਲ ਅਸੀਂ ਹਮੇਸ਼ਾ ਕਹਿੰਦੇ ਰਹੇ ਹਾਂ ਕਿ ਜਿਹੜੀਆਂ ਇਹ ਨੈਸ਼ਨਲ ਪਾਰਟੀਆਂ, ਇਹਨਾਂ ਦਾ ਡੀਐਨਏ ਜਿਹੜਾ ਉਹ Punjab ਵਿਰੋਧੀ ਹੈ। ਇਹਨਾਂ ਦਾ ਡੀਐਨਏ ਜਿਹੜਾ ਉਹ ਸਿੱਖ ਵਿਰੋਧੀ ਹੈ, ਸਾਡੀ ਕੌਮ ਵਿਰੋਧੀ ਹੈ। ਲੇਟੈਸਟ ਹੁਣ ਡਿਵੈਲਪਮੈਂਟ ਇਹ ਹੋਈ ਸੀ, ਜਿਸ ਕਰਕੇ ਅੱਜ ਪ੍ਰੈਸ ਕਾਨਫਰੰਸ ਕਰਨੀ ਪਈ, ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠਿਆਂ ਚੋਣ ਲੜ ਰਹੇ Chandigarh 'ਚ, ਸਭ ਨੂੰ ਪਤਾ ਹੈ, India Alliance ਤੇ। ਉਹਨਾਂ ਨੇ ਆਪਦਾ Chandigarh ਦਾ ਮੈਨੀਫੈਸਟੋ ਜਾਰੀ ਕੀਤਾ। ਆ ਮੇਰੇ ਹੱਥ 'ਚ ਹੈ, ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਉਹਨਾਂ ਨੇ ਜਾਰੀ ਕੀਤਾ। ਆ ਮੈਂ ਤੁਹਾਡੇ ਦਰਸ਼ਕਾਂ ਨੂੰ ਦਿਖਾ ਦਿਆਂ। Lok Sabha election twenty twenty four, Chandigarh Congress, a constituent of India bloc, nyay patra। ਇਹਨਾਂ ਨੇ ਨਾਂ ਉਹਨੂੰ ਨਿਆਂ ਪੱਤਰ ਦਿੱਤਾ। ਹੁਣ ਤੁਸੀਂ ਕਹੋਗੇ ਮੈਨੀਫੈਸਟੋ ਤਾਂ ਸਾਰੇ ਜਾਰੀ ਕਰਦੇ ਆ, ਉਹ ਪਾਰਟੀ ਪ੍ਰੈਸ ਕਾਨਫਰੰਸ ਕਰੇ, ਤੁਸੀਂ ਕਿਉਂ ਕੀਤੀ? ਮੇਰੇ ਉਹ ਪ੍ਰੈਸ ਕਾਨਫਰੰਸ ਕਰਨ ਦਾ ਵੱਡਾ ਕਾਰਨ ਇਹ ਹੈ ਕਿ ਇਸ ਮੈਨੀਫੈਸਟੋ ਦੇ ਵਿੱਚ ਸਭ ਤੋਂ ਇੰਪੋਰਟੈਂਟ ਤੇ ਉੱਪਰ ਮੁੱਦਾ ਜਿਹੜਾ ਇਹਨਾਂ ਨੇ ਰੱਖਿਆ, ਉਹ ਇਹ ਰੱਖਿਆ ਕਿ Chandigarh ਨੂੰ ਹੁਣ ਇੱਕ ਸੂਬਾ ਬਣਾ ਦੇਣਾ ਚਾਹੀਦਾ ਹੈ। It is time for Chandigarh to become a city state. Hindi ਚ ਲਿਖਦੇ ਹੈ, Chandigarh शहर को एक राज्य की तरह अधिकार देने का ਸਮਾਂ ਆ ਗਿਆ ਹੈ। ਜਿਸ ਤਰ੍ਹਾਂ ਦਿੱਲੀ ਹੈ ਸਿਟੀ ਸਟੇਟ, ਆਪਦੀ ਸਰਕਾਰ ਹੋਵੇ, ਆਪਦਾ ਮੁੱਖ ਮੰਤਰੀ ਹੋਵੇ, ਆਪਦੇ ਐਮਐਲਏ ਹੋਣ, ਉਸ ਤਰ੍ਹਾਂ ਦੀ ਕਮਿਟਮੈਂਟ ਇਹਨਾਂ ਨੇ ਆਪਦੇ ਮੈਨੀਫੈਸਟੋ 'ਚ ਕੀਤੀ ਹੈ India Alliance ਵਾਲਿਆਂ ਨੇ।
ਹੁਣ ਇਸ ਕਮਿਟਮੈਂਟ ਦੇ ਸਿੱਟੇ ਕੀ ਹੈ, ਇਹਦੇ ਇਹਦੇ ਮਾਇਨੇ ਕੀ ਨਿਕਲਦੇ ਕਿ Punjab ਦਾ ਜਿਹੜਾ ਕੈਪੀਟਲ ਹੈ Chandigarh, ਉਹ ਸਾਡਾ ਕੈਪੀਟਲ ਹੈ। ਉਹ ਉਹ ਕੈਪੀਟਲ ਸਾਡੇ ਤੋਂ ਖੋਹ ਕੇ ਇਹ ਕਹਿੰਦੇ ਕਿ ਜੀ ਉਹਨੂੰ ਵੱਖਰੀ ਸਟੇਟ ਬਣਾ ਦਿਓ। ਤੁਸੀਂ ਦੇਖੋ ਨਾ ਕਿੱਥੋਂ ਤੱਕ ਗੱਲ ਜਾਂਦੀ ਹੈ। Punjab ਸੂਬਾ ਬੜੇ ਸੰਘਰਸ਼ਾਂ ਬਾਅਦ, ਬੜੀਆਂ ਕੁਰਬਾਨੀਆਂ ਬਾਅਦ, ਬੜੀਆਂ ਸ਼ਹਾਦਤਾਂ ਬਾਅਦ Punjab ਸੂਬਾ ਬਣਿਆ ਸੀ। ਜਦੋਂ ਦੇਸ਼ ਆਜ਼ਾਦ ਹੋਇਆ, ਸਾਰੇ ਸੂਬੇ ਭਾਸ਼ਾ ਦੇ ਆਧਾਰ ਤੇ, ਲਿੰਗੁਇਸਟਿਕ ਬੇਸਿਸ ਦੇ ਆਧਾਰ ਤੇ ਸੂਬੇ ਬਣਾਏ ਗਏ। ਤਾਮਿਲਨਾਡੂ ਬਣਿਆ, ਆਂਧਰਾ ਬਣਿਆ, ਬੰਗਾਲ ਬਣਿਆ, ਉੜੀਸਾ ਬਣਿਆ, ਮਹਾਰਾਸ਼ਟਰਾ ਬਣਿਆ, Punjab ਨਹੀਂ ਬਣਾਇਆ। ਪਰ ਨਹਿਰੂ ਨੇ ਉਦੋਂ ਨਹਿਰੂ ਨੇ ਇੱਥੋਂ ਤੱਕ ਕਿਹਾ ਸੀ ਕਿ ਪੰਜਾਬੀ ਸੂਬਾ ਮੇਰੀ ਲਾਸ਼ ਉੱਤੋਂ ਦੀ ਬਣੂਗਾ, ਪਰ ਸਿੱਖਾਂ ਦੀਆਂ ਕੁਰਬਾਨੀਆਂ, ਸੰਘਰਸ਼ ਦੇ ਸਾਹਮਣੇ ਝੁਕਣਾ ਪਿਆ, ਪੰਜਾਬੀ ਸੂਬਾ ਬਣਿਆ। ਫੇਰ ਵਿਤਕਰਾ ਕੀਤਾ ਕਿ ਪੰਜਾਬੀ ਸੂਬੇ ਦਾ ਜਿਹੜਾ ਕੈਪੀਟਲ ਹੈ, ਜਿਹੜੀ ਰਾਜਧਾਨੀ ਹੈ, ਉਹ ਨਹੀਂ ਦਿੱਤੀ ਗਈ। ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਇਹ ਗੱਲ ਕਹੀ ਕਿ ਇਹ ਇੱਕ ਟੈਂਪਰੇਰੀ ਮੈਜਰ ਹੈ, ਪੰਜ ਸਾਲ ਬਾਅਦ ਤੁਹਾਨੂੰ ਲਿਖਤੀ ਹੈ, ਤੁਹਾਨੂੰ ਜਿਹੜਾ ਤੁਹਾਡਾ ਕੈਪੀਟਲ ਹੈ ਇਹ ਦੇ ਦਿੱਤਾ ਜਾਊਗਾ। ਪੰਜ ਸਾਲ ਹਰਿਆਣੇ ਨਾਲ ਜੁਆਇੰਟ ਕੈਪੀਟਲ ਰੱਖ ਲਓ, ਕਿਉਂਕਿ ਹਰਿਆਣੇ ਨੂੰ ਸਮਾਂ ਮਿਲ ਜੇ ਕਿ ਹਰਿਆਣਾ ਆਪਦਾ ਕੈਪੀਟਲ ਬਣਾ ਸਕੇ। ਪੰਜ ਸਾਲ ਕੀ, ਇਹ ਤਾਂ ਪੰਜਾਹ ਸਾਲ ਬੀਤ ਗਏ। ਕਾਂਗਰਸ ਵਿਤਕਰਾ ਕਰਦੀ ਗਈ, ਇੰਦਰਾ ਗਾਂਧੀ ਮੁੱਕਰੀ, ਰਾਜੀਵ ਗਾਂਧੀ ਆਇਆ, ਰਾਜੀਵ ਗਾਂਧੀ ਨੇ ਰਾਜੀਵ ਲੌਂਗੋਵਾਲ ਸਮਝੌਤਾ ਕੀਤਾ, ਦਸਤਖਤ ਕੀਤੇ ਪ੍ਰਧਾਨ ਮੰਤਰੀ ਨੇ ਉਸ ਸਮਝੌਤੇ ਤੇ, ਪਾਰਲੀਮੈਂਟ ਨੇ ਰੈਟੀਫਾਈ ਕੀਤਾ, Chandigarh ਦੇ ਟਰਾਂਸਫਰ ਦੀ ਤਰੀਕ ਤੈਅ ਹੋ ਗਈ ਛੱਬੀ ਜਨਵਰੀ ਉੱਨੀ ਸੌ ਛਿਆਸੀ, ਫਿਰ ਮੁੱਕਰ ਗਏ। ਸੋ ਮੇਰਾ ਕਹਿਣ ਤੋਂ ਭਾਵ ਜਿਹੜੀ ਮੈਂ ਅੱਜ ਗੱਲ ਰੱਖਣੀ ਚਾਹੁੰਦਾ ਸੀ, ਮੁੱਕਰਦੇ ਮੁੱਕਰਦੇ ਇੱਥੋਂ ਤੱਕ ਆ ਗਏ ਕਿ ਅੱਜ ਸ਼ਰੇਆਮ ਹੀ ਹੋ ਗਏ ਕਿ Punjab ਦਾ ਜਿਹੜਾ ਕੈਪੀਟਲ ਹੈ, Punjab ਦੀ ਰਾਜਧਾਨੀ ਹੈ, ਉਹ Punjab ਤੋਂ ਖੋਹ ਕੇ ਇੱਕ ਵੱਖਰਾ ਸੂਬਾ ਬਣਾਇਆ ਜਾਵੇ। ਇਹ ਮੈਂ ਲੋਕਾਂ ਦੇ ਸਾਹਮਣੇ ਇਹਨਾਂ ਦੀ ਅਸਲੀਅਤ, ਅੰਗਰੇਜ਼ੀ 'ਚ ਕਹਿੰਦੇ ਆ cat is out of the bag, ਜਿਹੜਾ ਨਕਾਬ ਉੱਤਰ ਗਿਆ, ਇਹਨਾਂ ਦੀ ਅਸਲੀਅਤ ਜਿਹੜੀ ਐਂਟੀ Punjab ਡੀਐਨਏ ਹੈ, ਉਹ ਇਹਨਾਂ ਦੇ ਮੈਨੀਫੈਸਟੋ ਦੇ ਵਿੱਚੋਂ ਕਲੀਅਰਲੀ ਝਲਕ ਰਹੀ ਹੈ।
ਕਈ ਲੋਕ ਹਜੇ ਵੀ ਇਹ ਸੋਚਦੇ ਹੋਣੇ ਆ ਯਾਰ ਵੀ ਤੁਹਾਨੂੰ ਕੀ ਤਕਲੀਫ ਹੈ ਸ਼੍ਰੋਮਣੀ Akali Dal ਨੂੰ ਜੇ ਅਕਸਰ ਸੂਬਾ ਬਣਦਾ? ਉਹਨਾਂ ਲੋਕਾਂ ਨੂੰ ਵੀ ਥੋੜ੍ਹਾ ਜਾਣਕਾਰੀ ਦੇ ਦਿਓ ਇਹਦੇ ਵਿੱਚ ਬੈਨੀਫਿਟ ਕੀ ਹੋਊਗਾ ਤੇ ਲਾਸ ਕੀ ਹੋਊਗਾ।
ਮੇਰੇ ਵੀਰ, ਸਾਡੇ ਸੂਬੇ ਦਾ ਹਿੱਸਾ ਉਹ, ਸਾਡੇ ਸੂਬੇ ਦੇ ਹਿੱਸੇ 'ਚੋਂ ਜ਼ਮੀਨ ਖੋਹ ਕੇ ਤੇ ਤੁਸੀਂ ਕਹਿ ਦਿਓ ਕਿ ਇੱਕ ਵੱਖਰਾ ਸੂਬਾ ਬਣਾ ਦਿਆਂਗੇ, ਇਹ ਕੌਣ ਬਰਦਾਸ਼ਤ ਕਰੂਗਾ ਜੀ? ਕੱਲ੍ਹ ਨੂੰ ਤਾਂ ਇਹ ਕਹਿਣਗੇ ਜੀ ਅਬੋਹਰ ਫਾਜ਼ਿਲਕਾ ਦੇ ਕੇ ਸਾਨੂੰ ਹਰਿਆਣੇ ਨਾਲ ਜੋੜ ਦਿਓ ਜਾਂ ਵੱਖਰਾ ਸੂਬਾ ਬਣਾਵਾਂਗੇ ਅਸੀਂ। ਇਹ ਕਿਵੇਂ ਪੋਸੀਬਲ ਹੈ? ਪੰਜਾਬੀ ਸੂਬਾ ਸਾਡੀ ਧਰਤੀ ਹੈ, ਅਸੀਂ ਬੜੇ ਸੰਘਰਸ਼ਾਂ ਬਾਅਦ ਪੰਜਾਬੀ ਸੂਬਾ ਲਿੱਤਾ ਹੈ ਤੇ ਹੁਣ ਅਸੀਂ ਆਪਦਾ ਕੈਪੀਟਲ ਵੀ ਜਾਣ ਦੇ।
ਇਹ ਇਹ ਦੋ ਪਹਿਲਾਂ ਜਿਹੜੀਆਂ Punjab ਦੀਆਂ ਆਪਾਂ ਗੱਲ ਕਰੀਏ ਪਾਰਟੀਆਂ ਦੀ, ਕਾਂਗਰਸ, ਆਮ ਆਦਮੀ ਪਾਰਟੀ ਤਾਂ ਪਹਿਲਾਂ ਹੀ ਕਹਿ ਰਹੇ ਸੀ ਤਾਂ ਸਾਡੀ ਰਾਜਧਾਨੀ ਹੈ, ਇਹ ਤਾਂ ਅਸੀਂ ਕਿਸੇ ਨੂੰ ਪੈਰ ਵੀ ਨਹੀਂ ਰੱਖਣ ਦੇਣਾ, ਪਹਿਲਾਂ ਇਹੀ ਗੱਲ ਕਰ ਰਹੇ ਸੀ।
ਦੇਖੋ, ਕਹਿਣੀ ਤੇ ਕਥਨੀ 'ਚ ਬੜਾ ਫਰਕ ਹੈ ਇਹਨਾਂ ਦੀ 'ਚ।
ਕਹੀ ਜੋ ਮਰਜ਼ੀ ਜਾਣ, ਇਹਨਾਂ ਨੇ over a period of time, ਸਮੇਂ ਨਾਲ ਹੌਲੀ ਹੌਲੀ ਇਹ ਜਿਹੜੇ Punjab ਦਾ ਕਲੇਮ ਹੈ, Punjab ਦਾ ਹੱਕ ਹੈ Chandigarh ਤੇ, ਉਹਨੂੰ ਕਮਜ਼ੋਰ ਕਰਦੇ ਆਏ ਹੈ। ਸੱਠ ਚਾਲੀ ਦੀ ਰੇਸ਼ੋ ਸੀ, EMPLOYEES ਜਿਹੜੇ ਆ ਸੱਠ ਪਰਸੈਂਟ Punjab ਦੇ ਹੋਣਗੇ, ਚਾਲੀ ਪਰਸੈਂਟ ਹਰਿਆਣੇ ਚੋਂ ਆਉਣਗੇ। ਉਹ ਵੀ ਪੰਜ ਸਾਲ ਵਾਸਤੇ ਹੀ ਸੀ, ਕਿਉਂਕਿ ਪੰਜ ਸਾਲ ਬਾਅਦ ਤਾਂ Punjab ਨੂੰ ਹੀ ਦੇ ਦੇਣਾ ਸੀ। ਉਹ ਉਹਦੀ ਧੱਜੀਆਂ ਉਡਾਤੀਆਂ। ਇੱਕ ਵੱਖਰਾ ਕੇਡਰ ਬਣਾਤਾ EMPLOYEES ਦਾ, ਯੂਟੀ ਕੇਡਰ ਬਣਾਤਾ। ਚੀਫ ਕਮਿਸ਼ਨਰ ਹੁੰਦਾ ਸੀ Chandigarh 'ਚ, Punjab ਦੇ ਕੇਡਰ ਦਾ ਅਫਸਰ ਹੁੰਦਾ ਸੀ ਜਿਹੜਾ Chandigarh ਦਾ ਪ੍ਰਸ਼ਾਸਨ ਚਲਾਉਂਦਾ ਸੀ, ਉਹ ਪੋਸਟ ਖਤਮ ਕਰਤੀ। ਹੁਣ ਗਵਰਨਰ ਦੇ ਐਡਵਾਈਜ਼ਰ ਨੂੰ ਦੇ ਦੇਤੀਆਂ ਉਹ ਪਾਵਰਾਂ। ਪੰਜਾਬੀ ਭਾਸ਼ਾ ਉੱਥੇ ਖਤਮ ਕਰਤੀ। ਫਿਰ ਭਗਵੰਤ ਮਾਨ ਕਹਿੰਦਾ ਕਿ ਹਰਿਆਣੇ ਦੀ ਵਿਧਾਨ ਸਭਾ ਵਾਸਤੇ ਜ਼ਮੀਨ ਦੇ ਦਿਓ Punjab ਇਹਦੇ ਵਿੱਚ, Chandigarh ਦੇ ਵਿੱਚ। ਹਰਿਆਣੇ ਦਾ ਕਲੇਮ ਸਟਰੋਂਗ ਕਰ ਰਹੇ ਹੈ। Punjab ਯੂਨੀਵਰਸਿਟੀ ਦੇ ਵਿੱਚ ਭਗਵੰਤ ਮਾਨ ਕਹਿੰਦਾ ਹਰਿਆਣੇ ਦੇ ਕਾਲਜ ਅਫੀਲੀਏਟ ਕਰ ਦਿਓ। ਇਹ ਸਾਰੀਆਂ ਚੀਜ਼ਾਂ ਸਮੇਂ ਨਾਲ ਕਰਦੇ ਕਰਦੇ ਪਾਰਟੀਆਂ Punjab ਦਾ ਕਲੇਮ ਵੀਕਨ ਕਰ ਰਹੀਆਂ ਸੀ। ਕਰਦੇ ਕਰਦੇ ਇੱਥੋਂ ਤੱਕ ਆ ਗਏ ਕਿ ਆਪਦੇ ਮੈਨੀਫੈਸਟੋ ਦੇ ਵਿੱਚ ਬੜੀ ਕਲੀਅਰਲੀ, ਹੁਣ ਤਾਂ ਸਾਹਮਣੇ ਆ ਗਿਆ ਤਾਂ ਲਿਖਤੀ ਹੈ, ਮੈਂ ਤਾਂ ਬੋਲ ਨਹੀਂ ਰਿਹਾ, ਕਿ Chandigarh ਨੂੰ ਇਹ ਸਮਾਂ ਆ ਗਿਆ ਕਿ Chandigarh ਨੂੰ ਇੱਕ ਸਿਟੀ ਸਟੇਟ ਦਿੱਲੀ ਵਾਂਗ ਬਣਾ ਦਿੱਤਾ ਜਾਵੇ। ਸੋ ਇਹ ਕਦੇ ਵੀ ਟੋਲਰੇਟ ਨਹੀਂ ਹੋਊਗਾ, ਕੋਈ ਵੀ ਪੰਜਾਬੀ ਟੋਲਰੇਟ ਨਹੀਂ ਕਰੂਗਾ, ਕਦੇ ਵੀ Akali Dal ਟੋਲਰੇਟ ਨਹੀਂ ਕਰੂਗਾ, ਨਾ ਹੋਣ ਦੇਊਗਾ।
ਜੇ ਇੰਡੀਆ ਗੱਠਜੋੜ ਨੂੰ ਮੰਨ ਲਓ ਉੱਥੇ Chandigarh ਫਤਵਾ ਮਿਲ ਜਾਂਦਾ ਫਿਰ?
ਨਹੀਂ, ਫੇਰ ਕੀ ਹੈ ਜੀ ਇਹਦੇ ਫਤਵੇ ਤਾਂ ਇੱਥੇ ਇੰਦਰਾ ਗਾਂਧੀ ਵਰਗੇ ਝੁਕਾਤੇ। ਜਦੋਂ ਨਹਿਰੂ ਕਹਿੰਦਾ ਸੀ ਮੇਰੀ ਲਾਸ਼ ਉੱਤੋਂ ਦੀ ਬਣੂਗਾ ਪੰਜਾਬੀ ਸੂਬਾ, ਤੇ ਫਿਰ ਇੰਦਰਾ ਗਾਂਧੀ ਨੂੰ ਝੁਕਣਾ ਪਿਆ ਕਿ ਨਹੀਂ ਝੁਕਣਾ ਪਿਆ?
ਇਸ ਚੋਣ ਮੈਂ ਮੈਨੀਫੈਸਟੋ ਦੇ ਨਾਲ ਜਿਹੜੀਆਂ ਲਾਈਨਾਂ ਲਿਖੀਆਂ, ਹੋ ਸਕਦਾ ਭਾਰਤੀ ਜਨਤਾ ਪਾਰਟੀ ਵੀ ਸਹਿਮਤ ਹੋਵੇ।
ਹੰਡਰਡ ਪਰਸੈਂਟ ਹੈ। ਮੈਂ ਤਾਂ ਤੁਹਾਨੂੰ ਕਹਿ ਰਿਹਾ ਤਿੰਨੇ ਨੈਸ਼ਨਲ ਪਾਰਟੀਆਂ ਤਿੰਨੇ ਨੈਸ਼ਨਲ ਪਾਰਟੀਆਂ ਦਾ ਡੀਐਨਏ ਸੇਮ ਹੈ, ਐਂਟੀ Punjab ਹੈ ਇਹ। ਸੋ ਇਹ ਤਿੰਨੇ ਜਾਣੇ ਰਲ ਕੇ, ਕੋਈ ਕਿਸੇ ਨਾਲ ਕੋਈ ਦਿਨੇ ਰਲ ਜਾਂਦਾ, ਦੂਜੇ ਨਾਲ ਰਾਤ ਨੂੰ ਰਲ ਜਾਂਦਾ, ਇਕੱਠਿਆਂ ਖੇਡ ਰਹੇ ਇਹ। ਸੋ ਇਹ ਇਹ ਮੈਂ ਇਹ ਚੀਜ਼ ਜਿਹੜੀ ਹੈ ਇਹ ਲੋਕਾਂ ਦੇ ਸਾਹਮਣੇ ਰੱਖਣ ਵਾਸਤੇ ਅੱਜ ਪ੍ਰੈਸ ਕਾਨਫਰੰਸ ਕੀਤੀ।
ਖੇਤਰੀ ਪਾਰਟੀ ਨਹੀਂ ਇਹ ਹੋਣ ਦੇਊਗੀ।
ਉਹ ਮੈਂ ਪਹਿਲੇ ਦਿਨੋਂ ਤੁਹਾਨੂੰ ਇਹ ਗੱਲ ਕਹਿ ਰਿਹਾ, ਅੱਜ Punjab ਦਾ ਬੱਚਾ ਬੱਚਾ ਇਹ ਗੱਲ ਕਹਿ ਰਿਹਾ ਕਿ Punjab ਦੇ ਹਿੱਤ ਸੁਰੱਖਿਅਤ ਹੈ ਤਾਂ Punjab ਦੀ ਖੇਤਰੀ ਪਾਰਟੀ ਦੇ ਹੱਥਾਂ 'ਚ ਹੀ ਸੁਰੱਖਿਅਤ ਹੈ। ਜੇ Punjab ਦੀ ਖੇਤਰੀ ਪਾਰਟੀ ਨੂੰ ਤਕੜਿਆਂ ਕਰਾਂਗੇ ਤਾਂ Punjab ਦੇ ਹੱਕਾਂ ਵਾਸਤੇ ਵੱਧ ਤਕੜੇ ਹੋ ਕੇ ਲੜ ਸਕਦੇ। ਜੇ Punjab ਦੀ ਖੇਤਰੀ ਪਾਰਟੀ ਅੱਜ ਕਮਜ਼ੋਰ ਕਰ ਲਈ ਤੇ ਤਾਂ ਹੀ ਇਹ Punjab ਤੇ ਹਮਲੇ ਹੋਣ ਲੱਗੇ।
ਨਹੀਂ, ਕਿਤੇ ਨਾ ਕਿਤੇ ਤੁਹਾਨੂੰ ਇਹ ਵੀ ਲੱਗਦਾ ਵੀ Punjab ਦਾ ਪਾਣੀ ਵੀ ਹੋ ਸਕਦਾ ਬਾਹਰਲੇ ਸੂਬਿਆਂ ਜਾ ਸਕਦਾ, ਕਿਉਂਕਿ ਸੁਖਬੀਰ ਬਾਦਲ ਜਿੰਨੀਆਂ ਰੈਲੀਆਂ ਉਹਨਾਂ ਦੇ ਵਿੱਚ ਹਰ ਰੈਲੀ ਦੇ ਵਿੱਚ ਇਹ ਗੱਲ ਕਰ ਰਹੇ।
ਇਹ ਫੈਕਟ ਹੈ ਜੀ, ਇਹ ਸੁਖਬੀਰ ਸਿੰਘ ਬਾਦਲ ਇਕੱਲੇ ਗੱਲ ਨਹੀਂ ਕਰ ਰਹੇ, ਇਹ ਕਾਗਜ਼ ਬੋਲਦੇ ਆ ਵੀ। ਅੱਜ ਆਮ ਆਦਮੀ ਪਾਰਟੀ ਪ੍ਰੈਸ਼ਰ ਪਾ ਰਹੀ ਹੈ Punjab ਦੇ ਨਹਿਰੀ ਪਟਵਾਰੀਆਂ ਤੇ ਕਿ ਤੁਸੀਂ ਇਹ ਰਿਪੋਰਟ ਤਿਆਰ ਕਰੋ ਕਿ Punjab ਦੀ ਜਿਹੜੀ ਉਪਜਾਊ ਜ਼ਮੀਨ ਹੈ ਜਾਂ ਖੇਤੀਯੋਗ ਜ਼ਮੀਨ ਹੈ, ਉਹ ਹੰਡਰਡ ਪਰਸੈਂਟ ਜ਼ਮੀਨ ਨੂੰ ਨਹਿਰੀ ਪਾਣੀ ਨਾਲ ਸਿੰਚਾਈ ਹੋ ਰਹੀ ਹੈ।
ਸਾਰੇ ਪਟਵਾਰੀਆਂ ਤੇ ਪ੍ਰੈਸ਼ਰ ਹੈ ਕਿ ਇਹ ਲਿਖ ਕੇ ਦਿਓ ਕਿ ਹਰ ਕਿੱਲੇ ਤਾਈਂ, ਹਰ ਕਨਾਲ ਤਾਈਂ, ਹਰ ਓੜੇ ਤਾਈਂ ਨਹਿਰੀ ਪਾਣੀ ਪਹੁੰਚ ਰਿਹਾ। ਹੰਡਰਡ ਪਰਸੈਂਟ ਇਰੀਗੇਸ਼ਨ ਜਿਹੜੀ ਹੈ ਉਹ ਕਨਾਲ ਵਾਟਰ ਨਾਲ ਹੁੰਦੀ। ਫੈਕਟ ਇਹ ਹੈ ਕਿ ਇੱਕੀ ਪਰਸੈਂਟ ਹੀ ਕੇਵਲ ਕਨਾਲ ਵਾਟਰ ਨਾਲ ਹੁੰਦੀ ਹੈ, ਉਨਾਸੀ ਪਰਸੈਂਟ ਟਿਊਬਵੈੱਲਾਂ ਨਾਲ ਇਰੀਗੇਸ਼ਨ ਕਰਦੇ। ਹੁਣ ਪ੍ਰੈਸ਼ਰ ਪਾ ਰਹੇ ਹੈ ਨਹਿਰੀ ਪਟਵਾਰੀਆਂ ਤੇ। ਨਹਿਰੀ ਪਟਵਾਰੀ ਜਵਾਬ ਦੇ ਕੇ ਜਵਾਬ ਦਿੱਤੇ, ਦੋ ਸੌ ਸੱਠ ਪਟਵਾਰੀ ਸਸਪੈਂਡ ਕਰਤੇ, ਗਿਆਰਾਂ ਸੌ ਚੋਂ ਦੋ ਸੌ ਸੱਠ ਸਸਪੈਂਡ ਕਰਤੇ। ਕਾਰਨ ਕੀ ਹੈ ਇਹਦਾ? ਇਹਦਾ ਕਾਰਨ ਇਹ ਹੈ ਕਿ ਸੁਪਰੀਮ ਕੋਰਟ ਦੇ ਵਿੱਚ Punjab ਦੇ ਪਾਣੀਆਂ ਦੇ ਕੇਸ ਚੱਲਦੇ। ਕੇਜਰੀਵਾਲ ਨੇ ਸਟੇਟਮੈਂਟ ਆਪਦੀ ਉੱਥੇ ਐਫੀਡੇਵਿਟ ਦਾਇਰ ਕਰਤਾ ਕਿ ਹਰਿਆਣਾ ਤੇ ਦਿੱਲੀ ਨੂੰ ਵੀ ਮਿਲਣਾ ਚਾਹੀਦਾ ਹੈ ਪਾਣੀ। ਹੁਣ ਇਹ ਉਹ ਸਟੇਟਸ ਰਿਪੋਰਟ ਮੰਗੀ ਆ ਉਹਨਾਂ ਨੇ Punjab ਦੇ ਪਾਣੀਆਂ ਦੀ ਵੀ Punjab ਕੋਲੇ ਪਾਣੀ ਹੈ, ਜੇ ਹੈ ਤਾਂ ਕਿੰਨਾ ਹੈ, ਕੀ ਵਾਧੂ ਹੈ, ਘਾਟੂ ਹੈ, ਸਟੇਟਸ ਰਿਪੋਰਟ ਦਿਓ। ਹੁਣ ਇਹ ਇਸ ਰਿਪੋਰਟ ਲਈ ਇਹ ਤਿਆਰ ਕਰਨਾ ਚਾਹੁੰਦੇ ਆ ਕਿ Punjab ਕੋਲੇ ਵਾਧੂ ਪਾਣੀ ਹੈ, Punjab ਦੇ ਸਾਰੇ ਖੇਤਾਂ ਨੂੰ ਨਹਿਰੀ ਪਾਣੀ ਲੱਗ ਰਿਹਾ, ਜੇ ਵਾਧੂ ਪਾਣੀ ਹੈ ਤਾਂ ਫਿਰ ਦੇ ਦਿਓ, ਸੁਪਰੀਮ ਕੋਰਟ ਨੇ ਕਹਿਣਾ। ਇਹ ਖੱਲੜਾ ਤਿਆਰ ਕਰਕੇ ਸੁਪਰੀਮ ਕੋਰਟ ਦੇ ਮੋਢੇ ਵਰਤ ਕੇ ਇਹ Punjab ਦਾ ਪਾਣੀ ਖੋਹ ਕੇ ਹਰਿਆਣੇ ਨੂੰ, ਰਾਜਸਥਾਨ ਨੂੰ ਤੇ ਦਿੱਲੀ ਨੂੰ ਦੇਣਾ ਚਾਹੁੰਦੇ।
ਜਿਹੜੇ ਮੁੱਖ ਮੰਤਰੀ Punjab ਦੇ ਸ਼ਬਦ ਹੈ ਕਿ ਟੇਲਾਂ ਤੱਕ ਪਹਿਲੀ ਵਾਰ ਹੋਇਆ ਸੀ ਪਾਣੀ ਪਹੁੰਚਾਇਆ, ਦੂਜਾ ਜਿਹੜਾ ਇੱਕ ਨਵੀਂ ਜਿਹੜੀ ਨਹਿਰ ਜਿਹੜੀ ਬਣਾਉਣ ਜਾ ਰਹੇ ਹੈ ਉਹਦੇ ਨਾਲ ਵੀ ਆਂਦੇ ਜਿੱਥੇ ਕਿਤੇ ਰਹਿ ਗਿਆ ਪਾਣੀ ਹੁਣ ਉਹ ਪਹੁੰਚੂਗਾ ਉੱਥੇ।
ਨਹੀਂ ਬਣ ਗਈ ਨਹਿਰ ਜੀ। ਮੈਂ ਤੁਹਾਨੂੰ ਸਵਾਲ
ਬਾਂਜੂ ਆਂਦੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਆਏ ਤਾਂ ਟਾਈਮ ਪਿਆ ਤਿੰਨ ਸਾਲ, ਤੁਹਾਡੇ ਤਿੰਨਾਂ ਸਾਲਾਂ ਦੇ ਵਿੱਚ ਵਾਅਦੇ ਪੂਰੇ ਕਰਾਂਗੇ।
ਦੇਖੋ, ਅਰਵਿੰਦ ਕੇਜਰੀਵਾਲ ਨੇ ਇਹ ਵੀ ਕਿਹਾ ਸੀ ਕਿ ਵੀਹ ਹਜ਼ਾਰ ਕਰੋੜ ਰੁਪਈਆ ਅਸੀਂ ਮਾਈਨਿੰਗ ਚੋਂ ਲਿਆਵਾਂਗੇ, ਆ ਗਿਆ। ਚੌਂਤੀ ਹਜ਼ਾਰ ਕਰੋੜ ਰੁਪਈਆ ਸਰਕਾਰੀ ਜਿਹੜੇ ਟੈਂਡਰ ਹੁੰਦੇ ਆ ਉਹਨਾਂ ਚੋਂ ਬਚਿਆ ਕਰੂਗਾ। ਚੁਰੰਜਾ ਹਜ਼ਾਰ ਕਰੋੜ ਦਾ ਕਹਿੰਦਾ ਸੀ ਮੇਰੇ ਕੋਲ ਇੰਤਜ਼ਾਮ ਹੈ, ਹੋ ਗਿਆ। ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣ ਦਾ ਵਾਅਦਾ ਕੀਤਾ ਸੀ, ਦੇਤਾ। ਇਹ ਗੱਲ ਕਹੀ ਸੀ ਕਿ ਅਸੀਂ ਇੱਕ ਵੀ ਸਿਕਿਉਰਿਟੀ ਗਨਮੈਨ ਕੁਛ ਵੀ ਨਹੀਂ ਲਵਾਂਗੇ, ਹੈਲੀਕਾਪਟਰ ਨਹੀਂ ਵਰਤਾਂਗੇ, ਕੀ ਉਸ ਗੱਲ ਤੇ ਪੂਰੇ ਉਤਰੇ? ਮੈਂ ਤੁਹਾਡੇ ਤੇ ਹੈਰਾਨ ਹੈ, ਤੁਸੀਂ ਤਾਂ ਬੜੇ ਸਿਆਣੇ, ਸੂਝਵਾਨ, ਸੁਲਝੇ ਹੋਏ ਹੋ, ਤੁਸੀਂ ਵੀ ਇਹਨਾਂ ਦੀਆਂ ਗੱਲਾਂ ਤੇ ਯਕੀਨ ਕਰਦੇ ਹੋ?
ਨਹੀਂ, ਉਹ ਕਹਿੰਦੇ ਯਾਰ ਇਹ ਤਾਂ ਸਾਢੇ ਚਾਰ ਸਾਲ ਬਾਅਦ ਦਿੰਦੇ ਸੀਗੇ, ਅਸੀਂ ਤਾਂ ਸਾਢੇ ਚਾਰ ਸਾਲ ਪਹਿਲਾਂ ਜਿਹੜਾ ਇਹ ਕੰਮ ਕਰਕੇ ਵਿਖਾਤੇ ਹੈ, ਜਿਹੜੇ ਰਹਿ ਗਏ ਹੈਗੇ ਤਿੰਨ ਸਾਲ ਪਏ ਉਹ ਕਰਕੇ ਵਿਖਾਵਾਂਗੇ।
ਜਿਹੜੇ ਕੰਮ ਉਹਨਾਂ ਨੇ ਵਾਕਈ ਕਰਕੇ ਵਿਖਾਤੇ ਉਹ ਸਾਢੇ ਚਾਰ ਸਾਲ ਤੱਕ ਹੀ, ਉਹ ਤਾਂ ਸੱਤਰ ਸਾਲ 'ਚ ਨਹੀਂ ਕਿਸੇ ਨੇ ਕੀਤੇ। ਆਪਦੇ ਤੋਂ ਅੱਧੀ ਅੱਧੀ ਉਮਰ ਦੀਆਂ ਜਵਾਕਾਂ ਦੀ ਉਮਰ ਦੀਆਂ ਬੀਬੀਆਂ ਨਾਲ ਵਿਆਹ ਕਰਾ ਲਿਆ, ਕਦੇ ਸੱਤਰ ਸਾਲ 'ਚ ਨਾ ਹੋਇਆ ਤੇ ਨਾ ਗਾਂਹ ਸੱਤਰ ਸਾਲ 'ਚ ਹੋਣਾ। ਕਟਾਰੂ ਚੱਕ ਕਰਕੇ ਮੰਤਰੀ ਬਣਾਤੇ, ਇਹ ਨਾ ਹੁਣ ਹੋਇਆ ਨਾ ਸੱਤਰ ਸਾਲ 'ਚ ਕਿਤੇ ਗਾਂਹ ਹੋਣਾ। ਮੈਂ ਕੀ ਕੁਛ ਬੋਲਾਂ, ਮੈਂ ਜ਼ਿਆਦਾ ਗੱਲ ਨਹੀਂ ਕਰਨੀ ਚਾਹੁੰਦਾ। ਇਹਨਾਂ ਦੀਆਂ ਗੱਲਾਂ ਤੇ ਨਾ ਬਾਹਲਾ ਇਤਬਾਰ ਨਾ ਕਰਿਆ ਕਰੋ, ਇਹ ਚੁਟਕਲੇ ਹੈ, ਸੁਣਨ ਵਾਸਤੇ ਹੀ ਹੁੰਦੇ ਆ, ਇਹ ਅਮਲ ਕਰਨ ਵਾਸਤੇ ਨਹੀਂ ਹੁੰਦੇ।
ਮੁੱਖ ਮੰਤਰੀ Punjab ਨੇ ਤਾਂ ਗੱਲ ਸਿੱਧੇ ਤੌਰ 'ਤੇ ਕਹਿ ਤਾ, ਜੈਤੋ ਆਂਦੇ ਵੀ ਸੁਖਬੀਰ ਬਾਦਲ ਪਾਣੀਆਂ ਪੂਣੀਆਂ ਦੇ ਮੁੱਦਿਆਂ ਦੀ ਜਾਂ ਲੋਕਾਂ ਦੇ ਮੁੱਦਿਆਂ ਦੀ ਗੱਲ ਨਹੀਂ ਕਰਦਾ, ਉਹ ਤਾਂ ਪਰਿਵਾਰ ਬਚਾ ਰਿਹਾ ਆਪਦਾ।
ਉਹਨੂੰ ਕਹੋ ਯਾਰ ਤੂੰ ਨਾ ਆਪਦਾ ਸਿਰ 'ਚ ਜਿਹੜਾ ਪਾਣੀ ਪਾਉਣਾ ਨਾ, ਉਹ ਤੇਰਾ ਦਿਮਾਗ ਦਾ ਤਾਪਮਾਨ ਕਿੰਨਾ ਕੁ ਹੈ ਉਹ ਸਭ ਨੂੰ ਪਤਾ ਹੈ।
ਰਾਤ ਨੂੰ ਥੋੜ੍ਹੀ ਬਹੁਤ ਘੱਟ ਲਾ ਲਿਆ ਕਰ, ਸਿਰ ਨੂੰ ਘੱਟ ਗਰਮੀ ਚੜ੍ਹੇ, ਸਿਰ 'ਚ ਠੰਡਾ ਪਾਣੀ ਪਾਈ ਜਾਂਦਾ, ਜੈਕਟ ਕੁੜਤੇ ਪਜਾਮੇ ਉੱਤੋਂ ਦੀ ਗਰਮ ਵਾਸਕਟ ਪਾਈ ਹੈ। ਕੀ ਇਹ ਬੰਦੇ ਦੀਆਂ ਯਾਰ ਤੁਸੀਂ ਗੱਲਾਂ ਮਤਲਬ ਇਹਨਾਂ ਨੂੰ ਸੀਰੀਅਸਲੀ ਲੈਂਦੇ ਹੋ? ਉਹਨੂੰ ਸੀਰੀਅਸਲੀ ਨਾ ਲਿਆ ਕਰੋ ਯਾਰ, ਉਹਨੂੰ ਉਹਦੇ ਪਾਰਟੀ ਤੇ ਪਰਿਵਾਰ ਨਹੀਂ ਲੈਂਦਾ, ਤੁਸੀਂ ਕਿਉਂ ਲੈ ਰਹੇ ਹੋ?
ਲਾਸਟ ਸਵਾਲ ਹੈ ਜੀ, ਕੱਲ੍ਹ ਨੂੰ ਸੁਖਬੀਰ ਬਾਦਲ ਫਰੀਦਕੋਟ ਦੇ ਹਲਕੇ 'ਚ ਪਹੁੰਚ ਰਹੇ ਹੈ, ਉਹ ਵੀ ਇਹ ਸਾਦਿਕ ਦੇ ਵਿੱਚ।
ਹਠਾੜ ਦਾ ਇਲਾਕਾ ਹੈ ਸਾਡਾ, ਧੁਰਾ ਹੈ ਸਾਦਿਕ ਸਾਡੇ ਠਾੜ ਦੇ ਇਲਾਕੇ ਦਾ। ਬੜਾ ਲੰਮਾ ਸਮਾਂ ਹੋ ਗਿਆ ਸੀ ਕਿਉਂਕਿ ਜਿਹੜੀਆਂ ਰੈਲੀਆਂ ਹੁੰਦੀਆਂ ਸੀ ਫਰੀਦਕੋਟ ਸ਼ਹਿਰ 'ਚ ਹੀ ਕਰਦੇ ਰਹੇ ਹਾਂ। ਹਾਂ, ਸਭ ਨੇ ਮਹਿਸੂਸ ਕੀਤਾ ਕਿ ਚਿਰ ਹੋ ਗਿਆ, ਹੁਣ ਐਤਕੀ ਸਾਦਿਕ ਰੱਖੀਏ। ਸਟਰੈਂਥ ਹੈ Akali Dal ਦੀ, ਉਹ Akali Dal ਦੀਆਂ ਜੜ੍ਹਾਂ ਪਿੰਡਾਂ ਦੇ ਵਿੱਚ, ਸੋ ਇਸ ਕਰਕੇ ਉੱਥੇ ਰੱਖ ਲਈ।
ਰਿਸਪੌਂਸ ਲੋਕਾਂ ਦਾ ਕਿਸ ਤਰੀਕੇ ਦਾ ਕਰ
ਦੇਖਿਓ ਰੈਲੀ 'ਚ ਆ ਕੇ ਰਿਸਪੌਂਸ ਤੁਹਾਨੂੰ ਆਪ ਪਤਾ ਲੱਗੂਗਾ, ਤੁਹਾਨੂੰ ਆਮੰਤਰਿਤ ਕਰਦਾ ਮੈਂ।
ਧੰਨਵਾਦ। ਤਾਂ ਇਹ ਸਨ ਸ਼੍ਰੋਮਣੀ Akali Dal ਦੇ ਜਨਰਲ ਸਕੱਤਰ parmbans ਸਿੰਘ Bunty Romana. ਤਾਂ ਸਿੱਧੇ ਤੌਰ ਤੇ ਜਿਹੜਾ Chandigarh ਓਂ ਜਿਹੜਾ ਗੱਠਜੋੜ ਦਾ, ਇੰਡੀਆ ਗੱਠਜੋੜ ਦਾ ਚੋਣ ਮੈਨੀਫੈਸਟੋ ਜਾਰੀ ਹੋਇਆ ਤੇ ਉਸ ਤੇ ਵੱਡੇ ਸਵਾਲ ਖੜੇ ਕੀਤੇ ਹੈ, ਤਾਂ ਹੋਰ ਵੀ ਜਿਹੜੀ ਤਮਾਮ ਮੁੱਦਿਆਂ ਤੇ ਗੱਲਬਾਤ ਕੀਤੀ ਹੈ। Gurjeet Singh Romana, D five channel Punjabi, Faridkot.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।